ਅੱਜ ਤੜਕਸਾਰ ਦੋਰਾਹਾ ਦੇ ਦੱਖਣੀ ਬਾਈਪਾਸ ਉੱਪਰ ਰਿਮਟ ਯੂਨੀਵਰਸਿਟੀ ਦੀ ਬੱਸ ਨੂੰ ਉਸ ਵਿੱਚ ਪੜ੍ਹਨ ਵਾਲੇ ਬੱਚਿਆਂ ਦੇ ਮਾਪਿਆਂ ਵੱਲੋਂ ਰੋਕਿਆ ਗਿਆ, ਕਿਉਂਕਿ ਇਸ ਬੱਸ ਦੇ ਵਿੱਚ ਜਿੰਨੇ ਇਸ ਬੱਸ ਦੀ ਕਪੈਸਿਟੀ ਹੈ, ਉਸ ਤੋਂ ਜ਼ਿਆਦਾ ਬੱਚੇ ਭਰੇ ਗਏ ਸਨ। ਇਹ ਬੱਸ ਵਿੱਚ ਬਵੰਜਾ ਬੱਚਿਆਂ ਦੇ ਬੈਠਣ ਦੀ ਕਪੈਸਿਟੀ ਹੈ, ਪਰੰਤੂ ਇਸ ਵਿੱਚ ਪਚਾਸੀ ਨੱਬੇ ਬੱਚੇ ਤੁੰਨੇ ਹੋਏ ਸਨ, ਜਿਸ ਕਰਕੇ ਮਾਪਿਆਂ ਦੇ ਵਿੱਚ ਭਾਰੀ ਰੋਸ ਸੀ। ਉਹਨਾਂ ਨੇ ਇਸ ਬੱਸ ਨੂੰ ਰੋਕ ਲਿਆ ਤੇ ਮੀਡੀਆ ਨੂੰ ਸੂਚਿਤ ਕੀਤਾ। ਲਗਭਗ ਇੱਕ ਮਹੀਨਾ ਪਹਿਲਾਂ ਵੀ ਇਸੇ ਤਰ੍ਹਾਂ ਹੋਇਆ ਤੇ ਉਸੋਂ ਉਸ ਸਮੇਂ ਜਦੋਂ ਯੂਨੀਵਰਸਿਟੀ ਦੀ ਮੈਨੇਜਮੈਂਟ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹ ਬਹੁਤ ਜਲਦੀ ਮਸਲਾ ਹੱਲ ਕਰ ਲੈਣਗੇ। ਅੱਜ ਵੀ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹ ਇੱਕ ਦੋ ਦਿਨ ਦੇ ਵਿੱਚ ਇਸ ਮਸਲੇ ਨੂੰ ਪਰਮਾਨੈਂਟ ਇਸ ਨੂੰ ਠੀਕ ਕਰ ਦੇਣਗੇ। ਆਓ ਕਰਦੇ ਹਾਂ ਮਾਪਿਆਂ ਦੇ ਨਾਲ ਗੱਲਬਾਤ। ਹਾਂਜੀ ਵੀਰ ਜੀ, ਕਿੰਨਾ ਤੁਹਾਡਾ?
ਤਰੁਣ ਕੁਮਾਰ ਜੀ, ਤਰੁਣ ਵਿਜ।
ਤਰੁਣ ਜੀ, ਅੱਜ ਤੁਸੀਂ ਇਹ ਵੈਨ ਇੱਥੇ ਜੋ ਸਕੂਲ ਦੇ ਬੱਚਿਆਂ ਦੀ ਹੈ, ਇੱਥੇ ਖੜੇ ਹੋ, ਕੀ ਮਸਲਾ ਦੱਸੋਗੇ?
ਹਾਂ ਸਰ, ਇਹ ਲਗਭਗ ਡੇਢ ਮਹੀਨਾ ਹੋ ਗਿਆ ਜਦ ਦਾ ਨਵਾਂ ਸੈਸ਼ਨ ਸਟਾਰਟ ਹੋਇਆ ਅਗਸਤ ਦਾ, ਤਦ ਦਾ ਇਹਨਾਂ ਦੀ ਬੱਸ ਜਿਹੜੀ ਹੈ ਫੁੱਲ ਆ ਰਹੀ ਹੈਗੀ ਹੈ। ਅਸੀਂ ਬਹੁਤ ਵਾਰ ਰਿਕੁਐਸਟ ਵੀ ਕਰਤੀਆਂ, ਤੁਹਾਡੇ ਤੋਂ ਵੀ ਕਵਾਇਆ, ਏਐਸਆਈ ਸਾਹਿਬ ਤੋਂ ਵੀ ਕਵਾਇਆ। ਉਹ ਕਹਿੰਦੇ ਜੀ ਨਵਾਂ ਸੈਸ਼ਨ ਚਾਲੂ ਹੋਇਆ, ਦੋ ਦਿਨ ਦਾ ਟਾਈਮ ਦਿਓ। ਦੋ ਦਿਨ, ਤਿੰਨ ਦਿਨ ਕਰਦੇ ਕਰਦੇ ਫਿਰ ਪੰਦਰਾਂ ਦਿਨ ਬਾਅਦ ਇਹਨਾਂ ਨੇ ਦੋ ਦਿਨ ਵਾਸਤੇ ਇੱਕ ਛੋਟੀ ਬੱਸ ਲਾਈ, ਉਹ ਦੋ ਦਿਨ ਤੋਂ ਬਾਅਦ ਉਹ ਵੀ ਬੰਦ ਹੋ ਗਈ। ਹੁਣ ਪਿਛਲੇ ਇੱਕ ਮਹੀਨੇ ਤੋਂ ਬੱਸ ਡੇਢ ਗੁਣਾ, ਲਗਭਗ ਡਬਲ ਸਵਾਰੀ ਭਰ ਕੇ ਆ ਰਹੀ। ਬਵੰਜਾ ਸੀਟਰ ਬੱਸ ਹੈ, ਇਹਦੇ ਅੰਦਰ ਅੱਸੀ ਪਚਾਸੀ ਬੱਚੇ ਭਰੇ ਹੁੰਦੇ ਆ। ਮੈਂ ਕਹਿ ਕਹਿ ਕੇ ਇਹਨਾਂ ਦਾ ਜਿਹੜਾ ਟਰਾਂਸਪੋਰਟੇਸ਼ਨ ਵਾਲਾ ਵਿਕਰਮ ਜੀ ਹੈਗੇ, ਉਹਨਾਂ ਨੂੰ ਰਿਕੁਐਸਟ ਕਰ ਕਰਕੇ ਥੱਕ ਗਿਆ ਹੈਗਾ। ਬਸ ਉਹ ਇਹੀ ਕਹਿੰਦੇ ਅਗਲੇ ਹਫਤੇ ਕਰਾ ਰਹੇ ਹਾਂ, ਚਾਰ ਦਿਨ ਨੂੰ ਕਰਾ ਰਹੇ ਹਾਂ, ਦੋ ਦਿਨ ਨੂੰ ਕਰਾ ਰਹੇ ਹਾਂ। ਹੁਣ ਦੋ ਮਹੀਨੇ ਹੋ ਗਏ ਬੱਚੇ ਐਵੇਂ ਹੀ ਜਾ ਰਹੇ ਆ। ਫੀਸਾਂ ਇਹਨਾਂ ਨੇ ਬੱਚਿਆਂ ਤੋਂ ਸਾਰਿਆਂ ਤੋਂ ਲੈ ਲਈਆਂ, ਜਦ ਇਹਨਾਂ ਨੂੰ ਪਤਾ ਹੈ ਵੀ ਅਸੀਂ ਇੰਨੇ ਬੱਚਿਆਂ ਦੀ ਐਡਮਿਸ਼ਨ ਲਿੱਤੀ ਹੈ ਇਸ ਟਰਾਂਸਪੋਰਟੇਸ਼ਨ ਦੇ ਉੱਤੇ, ਤੇ ਉਸ ਹਿਸਾਬ ਨਾਲ ਅਰੇਂਜ ਵੀ ਕਰਨਾ ਚਾਹੀਦਾ ਬੱਸ ਦਾ। ਹੁਣ ਫੀਸ ਤਾਂ ਇਹਨਾਂ ਨੇ ਲੈ ਲਈ ਹੈਗੀ ਸੌ ਇੱਕ ਸੌ ਵੀਹ ਬੱਚੇ ਇਸ ਰੂਟ ਦੇ ਉੱਤੇ ਹੈਗੇ ਆ, ਬੱਸ ਇੱਕ ਹੈਗੀ ਹੈ। ਹੁਣ ਤੁਸੀਂ ਇੱਕ ਸੌ ਵੀਹ ਬੱਚਿਆਂ ਦੇ ਉੱਤੇ ਇੱਕ ਬੱਸ ਕਿਵੇਂ ਲਾ ਸਕਦੇ ਹੈਗੇ ਹੋ? ਉਹਨਾਂ ਵਿੱਚੋਂ ਵਿੱਚੋਂ ਵੀਹ ਪੱਚੀ ਨਹੀਂ ਆਉਂਦੇ, ਲਗਭਗ ਅੱਸੀ ਪਚਾਸੀ ਬੱਚੇ ਰੋਜ਼ ਜਾਂਦੇ ਆ ਇੱਕੋ ਬੱਸ ਦੇ ਉੱਤੇ ਬਹਿ ਕੇ। ਉਹ ਕੋਈ ਵੀ ਹਾਦਸਾ ਹੋ ਸਕਦਾ, ਕੁਝ ਵੀ। ਪਿੱਛੇ ਬਰਸਾਤੀ ਮੌਸਮ ਹੈਗਾ ਸੀ, ਜਗ੍ਹਾ ਜਗ੍ਹਾ ਟੋਏ ਟਿੱਬੇ ਹੈਗੇ ਆ, ਬੱਚੇ ਇੰਨੇ ਪਰੇਸ਼ਾਨ ਹੁੰਦੇ ਆ ਖੜੇ ਕਰ। ਸਵੇਰੇ ਉੱਠ ਕੇ ਸੱਤ ਵਜੇ ਬੱਚਿਆਂ ਨੇ ਜਾਣਾ ਤੇ ਖੜੇ ਹੋ ਕੇ ਜਾਂਦੇ ਆ ਸਾਰੇ ਬੱਚੇ।
ਬੱਚੇ ਕਹਿੰਦੇ ਅੰਦਰ ਸਾਹ ਤੱਕ ਤਾਂ ਆ ਨਹੀਂ ਰਿਹਾ, ਇੰਨੇ ਬੱਚਾ ਬਿਠਾਇਆ ਹੋਇਆ, ਸਾਹ ਤੇ ਬੱਚਿਆਂ ਨੂੰ ਆ ਨਹੀਂ ਰਿਹਾ ਹੈਗਾ ਸਰ।
ਤੁਸੀਂ ਹਾਲਾਤ ਦੇਖੋ,
ਹਾਂਜੀ
ਸਾਹ ਬਿਲਕੁਲ ਬੱਚਿਆਂ ਨੂੰ ਆ ਨਹੀਂ ਰਿਹਾ, ਬੱਚੇ ਪਰੇਸ਼ਾਨ ਨੇ ਆ, ਬੱਚੇ ਸਾਰੇ ਖੜੇ।
ਅੰਦਰ ਉਲਟੀਆਂ ਕਰਦੇ ਜਾਂਦੇ ਆ ਬੱਚੇ ਜਿਹੜੇ ਹੈਗੇ ਆ।
ਤੁਸੀਂ ਪੁੱਛੋ ਬੱਚਿਆਂ ਨੂੰ, ਤੁਸੀਂ ਬੱਚਿਆਂ ਨੂੰ ਪੁੱਛੋ ਵੀ ਕੀ ਪਰੇਸ਼ਾਨੀ ਹੈ, ਬੱਚੇ ਰੋਜ਼ ਆਉਂਦੇ ਨੇ।
ਬਿਲਕੁਲ। ਤੇ ਤੁਸੀਂ ਕੋਈ ਮੈਨੇਜਮੈਂਟ ਨਾਲ, ਪ੍ਰਿੰਸੀਪਲ ਨਾਲ ਇਸ ਮਸਲੇ ਦੇ ਉੱਪਰ ਕੋਈ ਲਿਖਤੀ ਸ਼ਿਕਾਇਤ ਕੀਤੀ ਆ?
ਲਿਖਤੀ ਸ਼ਿਕਾਇਤ ਆਨਲਾਈਨ ਸਾਈਟ ਤੇ ਰਿਕੁਐਸਟ ਪਾਈ, ਬਾਕੀ ਮੇਨ ਵਿਕਰਮ, ਕਿਉਂਕਿ ਉਹ ਕਹਿੰਦੇ ਹੈਗੇ ਵੀ ਟਰਾਂਸ ਟਰਾਂਸਪੋਰਟੇਸ਼ਨ ਸਾਰੀ ਵਿਕਰਮ ਜੀ ਦੇਖਦੇ ਹੈਗੇ ਆ ਉੱਥੇ ਜਿਹੜੇ ਮੇਨ ਹੈਗੇ ਆ। ਉਹ ਕਹਿੰਦੇ ਤੁਸੀਂ ਵਿਕਰਮ ਨਾਲ ਕੰਸਲਟ ਕਰੋ, ਉਹੀ ਬੱਸਾਂ ਦਾ ਰੂਟ ਦੇਖਦੇ ਆ, ਉਹੀ ਮੈਨੇਜਮੈਂਟ ਕਰਦੇ ਆ ਸਾਰੀ ਟਰਾਂਸਪੋਰਟੇਸ਼ਨ ਦੀ। ਵਿਕਰਮ ਨੂੰ ਤਾਂ ਮੈਂ ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਸੌ ਡੇਢ ਸੌ ਕਾਲ ਕੀਤੀ ਹੈਗੀ ਹੈ।
ਅਸੀਂ ਤਿੰਨ ਦਿਨ ਪਹਿਲਾਂ ਵੀ ਵਿਕਰਮ ਸਰ ਨੂੰ ਫੋਨ ਕੀਤਾ ਸੀਗਾ ਕਿ ਉਹਨਾਂ ਨੇ ਕਿਹਾ ਇੱਕ ਅੱਧਾ ਦਿਨ ਰੁਕ ਜਾਓ, ਕੋਈ ਨਹੀਂ ਅਸੀਂ ਤੁਹਾਨੂੰ ਕਰਾਂਗੇ।
ਉਹਨਾਂ ਨੇ ਕਿਹਾ ਹੈਗਾ ਸੀ ਵੀ ਤੁਸੀਂ ਸਿਰਫ ਸਾਨੂੰ ਮੰਡੇ ਤੱਕ ਟਾਈਮ ਦੇ ਦਿਓ, ਕਿਸੇ ਨਾ ਬਣਾਓ, ਅਸੀਂ ਕਰਾ ਲਾਂਗੇ, ਪਰ ਨਹੀਂ, ਉਹੀ ਹਾਲ।
ਹੁਣ ਦੇਖ ਲਓ ਤੁਸੀਂ, ਅਸੀਂ ਵੀ ਇੰਨੇ ਦਿਨ ਹੋ ਗਏ, ਅਸੀਂ ਪਰੇਸ਼ਾਨ ਹੋਏ ਪਏ ਆ, ਬੱਚੇ ਵੀ ਪਰੇਸ਼ਾਨ ਹੋਏ ਪਏ ਨੇ।
ਇੱਕ ਅਗਸਤ ਤੋਂ ਇਹੀ ਹਾਲ ਹੈ ਜਦ ਇਹ ਸੈਸ਼ਨ ਸਟਾਰਟ ਹੋਇਆ, ਪਿਛਲੇ ਡੇਢ ਮਹੀਨੇ ਤੋਂ ਇਹਨਾਂ ਕੋਲ ਬੱਚੇ ਨੇ ਜ਼ਿਆਦਾ ਐਡਮਿਸ਼ਨ ਲੈ ਲਈ ਹੈ, ਅਰੇਂਜਮੈਂਟ ਹੈ ਨਹੀਂ ਬੱਸਾਂ ਦਾ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹੈਗੇ ਆ ਵੀ ਜਾਂ ਤਾਂ ਇਹ ਬੱਸ ਹੋਰ ਲਗਾਉਣ ਜਾਂ ਫਿਰ ਉਸ ਹਿਸਾਬ ਨਾਲ ਬੱਚਿਆਂ ਦੀ ਐਡਮਿਸ਼ਨ ਲੈਣ ਜਿੰਨਾ ਕਿ ਇਹਨਾਂ ਦੇ ਕੋਲ ਇਨਫਰਾਸਟ੍ਰਕਚਰ ਹੈਗਾ। ਇਹ ਨਹੀਂ ਨਾ ਵੀ ਉਹ ਅੰਦਰ ਸਾਡੇ ਕੋਲ ਬੱਸਾਂ ਤਾਂ ਹੈ ਨਹੀਂ, ਅਸੀਂ ਉਸ ਰੂਟ ਦੇ ਉੱਤੇ ਦੋ ਦੋ ਸੌ ਬੱਚਿਆਂ ਦੀ ਅਸੀਂ ਐਡਮਿਸ਼ਨ ਲਈ ਜਾ ਰਹੇ ਹੈਗੇ ਆ।
ਆ ਓਪੀ ਬੰਸਲ ਦੀ ਬੱਸ ਆਈ ਹੈ, ਇਹ ਦੋ ਦਿਨ ਆਊਗੀ ਜੀ, ਫਿਰ ਬੱਚਿਆਂ ਨੂੰ ਲੈ ਜਾਊਗੀ।
ਹੂੰ ਸਿਰਫ ਦੋ ਦਿਨ ਬਾਅਦ ਫਿਰ ਇਹਨਾਂ
ਦੋ ਦਿਨ ਬਾਅਦ ਫਿਰ ਦੋ ਦਿਨ ਬਾਅਦ ਇਹ ਬੱਸ ਫੇਰ ਬੰਦ ਹੋ ਜਾਂਦੀ ਹੈ। ਇਹ ਕੀ ਮਤਲਬ ਹੋਇਆ? ਕਿਉਂਕਿ ਓਪੀ ਬੰਸਲ ਸਕੂਲ ਹੈ ਇਹਨਾਂ ਦਾ, ਉਹਦੀ ਬੱਸ ਹੈਗੀ ਹੈ ਇਹ। ਉਹ ਆਪਣੀ ਬੱਸ ਦੁਬਾਰਾ ਵਾਪਸ ਲੈ ਲੈਂਦੇ ਨੇ।
ਇਹ ਸਕੂਲ ਦੀ ਬੱਸ ਨਹੀਂ ਹੈ, ਇਹ ਪ੍ਰਾਈਵੇਟ ਬੁਲਾਈ ਹੈ ਇਹਨਾਂ ਨੇ।
ਨਹੀਂ ਸਰ, ਇਹ ਇਹਨਾਂ ਯੂਨੀਵਰਸਿਟੀ ਵਾਲੇ ਦੀ ਓਪੀ ਬੰਸਲ ਸਕੂਲ ਹੈਗਾ, ਇਹ ਉਹਨਾਂ ਦੀ ਬੱਸ ਆ।
ਹਾਂ ਹਾਂ ਉਹਨਾਂ ਦੀ ਹੈ, ਪਰ ਟੈਂਪਰੇਰੀ ਹੈ।
ਉਹ ਬੱਚ- ਹਾਂਜੀ, ਟੈਂਪਰੇਰੀ ਬੱਸ ਆ, ਬਸ ਇਹ ਦੋ ਦਿਨ ਵਾਸਤੇ ਆਂਦੀ ਆ।
ਇਹ ਟੈਂਪਰੇਰੀ, ਜਿਵੇਂ ਹੁਣ ਅਸੀਂ ਜ਼ਿਆਦਾ ਤੁਹਾਨੂੰ ਬੁਲਾਇਆ ਹੈਗਾ, ਏਐਸਆਈ ਨੂੰ ਬੁਲਾਵਾਂਗੇ, ਇੱਥੇ ਘੇਰ ਕੇ ਜਦੋਂ ਬੱਸ ਰੋਕਦੇ ਆ ਫਿਰ ਇੱਕ ਦਿਨ ਵਾਸਤੇ ਇਹ ਸਕੂਲ ਦੀ ਬੱਸ ਭੇਜ ਦਿੰਦੇ ਹੈਗੇ ਆ ਸਵਾਰੀਆਂ ਉੱਧਰ ਚੜ੍ਹਾਉਣ ਵਾਸਤੇ।
ਤੇ ਜੋ ਬਿਕਰਮ ਸਰ ਹੈਗੇ, ਇਹਨਾਂ ਨਾਲ ਤੁਹਾਡੀ ਗੱਲ ਹੋਈ ਆ ਹੁਣ ਅੱਜ?
ਅੱਜ
ਅੱਜ ਨਹੀਂ, ਸ਼ਨੀਵਾਰ ਹੋਈ ਹੈ ਜੀ। ਸ਼ਨੀਵਾਰ ਉਹਨਾਂ ਨੇ ਮੈਨੂੰ ਕਿਹਾ ਹੈਗਾ ਸੀ, ਸ਼ੁੱਕਰਵਾਰ ਵੀ ਹੋਈ, ਸ਼ਨੀਵਾਰ ਵੀ ਹੋਈ, ਵੀਰਵਾਰ ਵੀ ਹੋਈ। ਉਹਨਾਂ ਨੇ ਕਿਹਾ ਹੈਗਾ ਸੀ ਮੈਨੂੰ ਵੀ ਸੋਮਵਾਰ ਤੋਂ ਅਸੀਂ ਹਰ ਹਾਲਤ 'ਚ ਸਾਡੀ ਨਵੀਂ ਬੱਸ ਆ ਗਈ ਹੈ, ਸੋਮਵਾਰ ਤੋਂ ਇਸ ਰੂਟ ਦੇ ਉੱਤੇ ਦੋ ਬੱਸਾਂ ਚੱਲਿਆ ਕਰਨਗੀਆਂ, ਪਰ ਨਹੀਂ ਚੱਲਦੀਆਂ ਹੈਗੀਆਂ।
ਕੋਈ ਲਿਖ- ਕੋਈ ਲਿਖਤੀ ਸ਼ਿਕਾਇਤ ਕਰੋਗੇ ਇਸ ਐਸਡੀਐਮ ਕੋਲ?
ਬਿਲਕੁਲ ਕਰ ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ।
ਸਰ, ਅਸੀਂ ਬਿਲਕੁਲ ਕਰਾਂਗੇ।
ਮੈਂ ਖੰਨੇ ਇੱਥੇ ਵੀ ਗਿਆ ਸੀ, ਉਹ ਕਹਿੰਦੇ ਖੰਨੇ ਜਾ ਕੇ ਤੁਸੀਂ ਦੇ ਕੇ ਆਓ ਦਰਖਾਸਤ। ਮੈਂ ਖੰਨੇ ਜਾ ਕੇ ਵੀ ਦੇ ਕੇ ਆਵਾਂਗਾ ਐਸਪੀ ਦਫ਼ਤਰ, ਜਿੱਥੇ ਵੀ ਹੋ ਸਕਿਆ ਮੈਂ ਲਿਖਤੀ। ਜੇ ਨਹੀਂ ਇਹਦਾ ਹੱਲ ਹੋਇਆ, ਇਹ ਬੱਚਿਆਂ ਦੀ ਸਿਹਤ ਦਾ ਮਾਮਲਾ ਹੈਗਾ, ਰਸਤੇ 'ਚ ਕਿਤੇ ਵੀ ਐਕਸੀਡੈਂਟ ਹੋ ਸਕਦਾ ਤੇ ਜੇ ਐਕਸੀਡੈਂਟ ਹੋਇਆ ਤੇ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋਣ ਦਾ ਖਤਰਾ ਇਹਨਾਂ ਦਾ, ਡਬਲ ਸਵਾਰੀਆਂ ਦਾ।
ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਜੋ ਦੂਸਰੀ ਵੈਨ ਆ, ਜੋ ਰੇਮਟ ਯੂਨੀਵਰਸਿਟੀ ਹੈ, ਇਸ ਦੇ ਬੱਚਿਆਂ ਦੀ ਜੋ ਬੱਸ ਹੈ, ਬੱਚੇ ਦੇਖੋ ਕਿਸ ਤਰ੍ਹਾਂ ਬੱਚੇ ਓਵਰ ਕਰਾਊਡਡ ਬੱਸ ਹੈ ਤੇ ਬਵੰਜਾ ਸੀਟਾਂ ਦੀ ਬੱਸ ਹੈ ਤੇ ਇਹ ਅੱਸੀ ਪਚਾਸੀ ਬੱਚੇ ਇਸ ਵਿੱਚ ਭਰੇ ਹੋਏ ਨੇ, ਜਿਸ ਕਰਕੇ ਜੋ ਬੱਚਿਆਂ ਦੇ ਮਾਪੇ ਨੇ ਇਹਨਾਂ ਵਿੱਚ ਭਾਰੀ ਰੋਸ ਹੈ, ਕਿਉਂਕਿ ਬੱਚਿਆਂ ਨੂੰ ਲੈ ਕੇ ਜੋ ਮਾਪੇ ਨੇ ਉਹਨਾਂ ਦਾ ਬਹੁਤ ਕੰਸਰਨ ਹੁੰਦਾ ਹੈ। ਹੁਣ ਦੂਸਰੀ ਬੱਸ ਬੁਲਾ ਲਈ ਗਈ ਹੈ, ਪਰ ਉਹ ਬੱਸ ਟੈਂਪਰੇਰੀ ਬੱਸ ਹੈ। ਮਾਪਿਆਂ ਦੇ ਦੱਸਣ ਅਨੁਸਾਰ ਇੱਕ ਦੋ ਦਿਨ ਉਹ ਬੱਸ ਚਲਾਉਣਗੇ ਤੇ ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਹੀ ਇਹ ਵਰਤਾਰਾ ਚਾਲੂ ਰਹੇਗਾ। ਮੈਂ ਗੁਰਦੀਪ ਸਿੰਘ ਦਾ ਆਪਣਾ ਇੰਡੀਆ ਤੋਂ।